ਹਾਜ਼ਰੀ ਹੈ। ਮੈਂ ਉਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਬਹੁਤ ਬਹੁਤ ਸਵਾਗਤ ਹੈ ਜੀ। ਸ਼੍ਰੀ ਅਲੋਕਨਾਥ ਆਂਗਰਾ ਜੀ ਆਈ ਜੀ ਸਾਹਿਬ ਪੁੱਜੇ ਨੇ, ਬਹੁਤ ਬਹੁਤ ਧੰਨਵਾਦ। ਅਗਲੀ ਜਿਹੜੀ ਗੱਲ ਮਾਈਕ ਦੇ ਉੱਪਰ ਸਾਡੇ ਗੁਰਚਰਨ ਸਿੰਘ ਚੰਨੀ ਸਾਹਿਬ ਕਰਨਗੇ।
ਹਰੀਪੁਰ ਵਾਲੇ ਕਹਿੰਦੇ ਆ ਕੋਚਰ ਸਾਹਿਬ ਤੇ ਵਿਤਕਰਾ ਨਾ ਕਰੀ ਮੈਦਾਨ ਦੇ ਵਿੱਚ, ਦੋਵਾਂ ਪਾਸੇ ਇੱਕੋ ਜਿਹਾ ਰੱਖੀ। ਜੇ ਅਜਮੇਰ ਲਾਵੇ, ਜੇ ਲਾਣ ਜੱਫਾ, ਇਹ malwa- ਮਾਝੇ ਦੇ ਬੱਬਰ ਸ਼ੇਰ ਤੇ ਹਜ਼ਾਰ ਰੁਪਈਆ ਹਰੀਪੁਰ ਵੱਲੋਂ ਦੇ ਦੀ ਇਹਨਾਂ ਜਾਫੀਆਂ ਨੂੰ। ਆ ਲਾ ਬਈ ਜਾਫੀਆ, ਆ ਫੜ ਇੱਕ ਹਜ਼ਾਰ ਬਾਊ, ਆ ਜੱਫਾ ਲੱਗ ਗਿਆ ਈ।
ਹਰੀ ਕੋਚਰ ਸਾਹਿਬ।
ਅਮਰਤ ਆ ਜੱਫਾ ਹੋ ਗਿਆ ਈ, ਤੇਰੇ ਭਤੀਜੇ ਦਾ ਜੱਫਾ ਹੋ ਗਿਆ ਈ ਬਾਊ ਅਮਰ। ਹਾਂਜੀ ਸਰ।
ਦੋ ਮਿੰਟ ਲੈਣੇ ਜੀ ਅਸੀਂ, ਕਿਉਂਕਿ ਸਾਡੇ ਬਹੁਤ ਹੀ ਸਤਿਕਾਰਯੋਗ ਗੁਰਚਰਨ ਸਿੰਘ ਜੀ ਚੰਨੀ ਸਾਹਿਬ ਸਾਡੇ ਨਾਲ ਵਿਚਾਰ ਸਾਂਝੇ ਕਰਨਗੇ ਜੀ।
ਪਰਮ ਸਤਿਕਾਰਯੋਗ ਸ਼੍ਰੀ ਪਵਨ ਕੁਮਾਰ ਟੀਨੂ ਜੀ, ਸੀਪੀਐਸ ਪੰਜਾਬ ਸਰਕਾਰ, sir Santokh Singh ji, member parliament, Loknath Angra ji, IG ਸਾਹਿਬ, sir Harbhajan Singh ji Kirari ਸਾਹਿਬ ਚੇਅਰਮੈਨ, ਡਾਕਟਰ ਜੀਐਸ ਗਿੱਲ ਜੀ, ਡਾਕਟਰ ਜਸਬੀਰ ਕੌਰ ਗਿੱਲ ਜੀ ਤੇ ਇੱਥੇ ਸਾਰੇ ਹੀ ਇਸ ਟੂਰਨਾਮੈਂਟ ਦੇ ਪ੍ਰਬੰਧਕ ਸਾਹਿਬਾਨ ਤੇ ਬਹੁਤ ਹੀ ਸਤਿਕਾਰਯੋਗ ਇੱਥੇ ਆਏ ਹੋਏ ਪੰਚ, ਸਰਪੰਚ, ਮੀਡੀਆ ਦੇ ਲੋਕ ਤੇ ਬਜ਼ੁਰਗ ਭੈਣੋ, ਭਰਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਲਈ ਬੜੀ ਮਾਣ ਵਾਲੀ ਗੱਲ ਆ, ਸ਼ਹੀਦ ਬੰਤਾ ਸਿੰਘ ਜੀ Sanghwal ਸਾਹਿਬ ਦੀ ਸੌ ਸਾਲਾ ਸ਼ਹੀਦੀ ਸਮਾਗਮ ਦੇ ਸੰਬੰਧ ਵਿੱਚ ਇੱਥੇ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ, ਜਿੱਥੇ ਇੰਟਰਨੈਸ਼ਨਲ ਲੈਵਲ ਤੇ ਪਲੇਅਰ ਸਾਹਿਬਾਨ ਪਹੁੰਚੇ ਨੇ। ਮੈਂ ਪਹਿਲੇ ਤਾਂ ਜਥੇਦਾਰ ਸਾਡੇ ਬਹੁਤ ਹੀ ਸਤਿਕਾਰਯੋਗ ਸ਼ਹੀਦ ਬੰਤਾ ਸਿੰਘ ਜੀ Sanghwal ਸਾਹਿਬ ਤੇ ਅਰੂੜ ਸਿੰਘ ਜੀ ਸ਼ਹੀਦ, ਜਿਨ੍ਹਾਂ ਨੇ ਗਦਰੀ ਬਾਬਿਆਂ ਦੇ ਯੋਗਦਾਨ ਦੇ ਪਾ ਕੇ ਸਾਨੂੰ ਆਜ਼ਾਦੀ ਦਾ ਜਿਹੜਾ ਰਾਹ ਪੱਧਰਾ ਕਰਨ ਵਾਸਤੇ ਉਹਨਾਂ ਨੇ ਆਪਣਾ ਬਲੀਦਾਨ ਦਿੱਤਾ ਸੀ। ਜੇ ਬੰਤਾ ਸਿੰਘ ਜੀ Sanghwal ਤੇ ਅਰੂੜ ਸਿੰਘ ਵਰਗੇ ਸ਼ਹੀਦਾਂ ਨੇ ਆਪਣਾ ਬਲੀਦਾਨ ਨਾ ਦਿੱਤਾ ਹੁੰਦਾ ਤਾਂ ਸ਼ਾਇਦ ਅੱਜ ਸਮੇਂ ਦੇ ਹਿਸਾਬ ਦੇ ਨਾਲ ਕੋਈ ਹੋਰ ਹੀ ਇੰਤਜ਼ਾਮ ਹੋਣਾ ਸੀ। ਅਸੀਂ ਸ਼ਾਇਦ ਇਹੋ ਜਿਹੇ ਕਬੱਡੀ ਟੂਰਨਾਮੈਂਟ ਕਰਵਾਉਣ ਜੋਗੇ ਨਹੀਂ ਸੀ ਹੋਣਾ। ਮੈਂ ਉਹਨਾਂ ਸ਼ਹੀਦਾਂ ਨੂੰ, ਖਾਸ ਤੌਰ ਤੇ ਬੰਤਾ ਸਿੰਘ ਜੀ Sanghwal ਤੇ ਅਰੂੜ ਸਿੰਘ ਜੀ ਤੇ ਉਹਨਾਂ ਦੇ ਸਾਰੇ ਸਾਥੀਆਂ ਨੂੰ ਇਸ ਸਟੇਜ ਤੋਂ ਪ੍ਰਣਾਮ ਕਰਦਾ, ਉਹਨਾਂ ਦੀ ਦਿੱਤੀ ਹੋਈ ਸ਼ਹਾਦਤ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਇਹ ਖੁੱਲੇ ਸਮਾਜ ਦੇ ਵਿੱਚ ਆਜ਼ਾਦ ਤੌਰ ਤੇ ਸਾਹ ਲੈਣ ਦਾ, ਆਪਣਾ ਸਮਾਜ ਦੇ ਵਿੱਚ ਵਿਚਰਨ ਦਾ ਸਾਨੂੰ ਇਹਦਾ ਮੌਕਾ ਦਿੱਤਾ ਵੈ। ਇਹ ਉਹਨਾਂ ਦੇ ਬਲੀਦਾਨ ਦੇ ਸਦਕਾ ਹੀ ਸਾਡੇ ਤੇ ਹੋ ਸਕਿਆ। ਮੈਂ ਧੰਨਵਾਦ ਕਰਦਾ ਸ਼ਹੀਦ ਬੰਤਾ ਸਿੰਘ ਜੀ ਦੇ ਪਰਿਵਾਰਕ ਮੈਂਬਰ, ਜਿਹੜੇ ਡਾਕਟਰ ਸਾਹਿਬ ਇੱਥੇ ਇਹ ਬੜਾ ਵੱਡਾ ਟੂਰਨਾਮੈਂਟ ਕਰਵਾਉਂਦੇ ਨੇ, ਹਰਭਜਨ ਸਿੰਘ ਜੀ ਕਰਾੜੀ ਸਾਹਿਬ ਤੇ ਉਹਨਾਂ ਦੇ ਸਾਰੇ ਸਾਥੀ ਮਿਲ ਕੇ, ਜਿਹੜੇ ਉਹਨਾਂ ਸ਼ਹੀਦਾਂ ਨੂੰ ਯਾਦ ਕਰਕੇ ਅੱਜ ਦੀ ਸਾਰੀ ਨੌਜਵਾਨ ਪੀੜ੍ਹੀ ਨੂੰ ਇਹ ਸੰਦੇਸ਼ ਦਿੱਤਾ ਜਾਂਦਾ ਵੀ ਸਾਡੇ ਸ਼ਹੀਦਾਂ ਦੇ ਯੋਗਦਾਨ ਸਦਕਾ ਹੀ ਅੱਜ ਅਸੀਂ ਇੱਥੇ ਪਹੁੰਚ ਸਕੇ ਹਾਂ। ਮੈਂ ਉਹਨਾਂ ਸ਼ਹੀਦਾਂ ਨੂੰ ਪ੍ਰਣਾਮ ਕਰਦਾ ਤੇ ਇਹਨਾਂ ਪ੍ਰਬੰਧਕ ਕਮੇਟੀ ਦੇ ਸਾਰੇ ਮੈਂਬਰ ਸਾਹਿਬਾਨ ਦਾ ਧੰਨਵਾਦ ਕਰਦਾ, ਜਿਹੜੇ ਉਹਨਾਂ ਸ਼ਹੀਦਾਂ ਦੀ ਯਾਦਾਂ ਮਨਾ ਕੇ, ਖਾਸ ਤੌਰ ਤੇ ਜਿਹੜਾ ਅੱਜ ਇਹ ਸੌ ਸਾਲਾ ਸਮਾਗਮ ਮਨਾਇਆ ਜਾ ਰਿਹਾ, ਤਕਰੀਬਨ ਸੌ ਸਾਲ ਪਹਿਲੇ ਉਹਨਾਂ ਬੰਤਾ ਸਿੰਘ ਜੀ Sanghwal ਸਾਹਿਬ ਨੂੰ ਫਾਂਸੀ ਦਿੱਤੀ ਗਈ ਸੀ ਤੇ ਅਰੂੜ ਸਿੰਘ ਜੀ ਨੂੰ ਤਕਰੀਬਨ ਅਠਾਨਵੇਂ ਸਾਲ ਪਹਿਲੇ ਫਾਂਸੀ ਦਿੱਤੀ ਗਈ ਸੀ, ਜਿਹੜਾ ਕਿ ਉਹਨਾਂ ਨੇ ਆਪਣੀ ਜ਼ਿੰਦਗੀ ਦਾ ਬਲੀਦਾਨ ਦੇ ਕੇ ਸਾਡੇ ਵਾਸਤੇ ਬੜਾ ਵੱਡਾ ਉਪਰਾਲਾ ਕਰਕੇ ਗਏ ਨੇ। ਮੈਂ ਉਹਨਾਂ ਸਾਰਿਆਂ ਨੂੰ ਪ੍ਰਣਾਮ ਕਰਦਾ ਹੋਇਆ ਤੇ ਅੱਜ ਦੇ ਇਸ ਟੂਰਨਾਮੈਂਟ ਦੇ ਪ੍ਰਬੰਧਕ ਸਾਹਿਬਾਨ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਏਡਾ ਵੱਡਾ ਆਯੋਜਨ ਕਰਕੇ ਸਾਨੂੰ ਸਾਰਿਆਂ ਨੂੰ ਤੁਹਾਡੇ ਦਰਸ਼ਨ ਕਰਨ ਦਾ ਮੌਕਾ ਦਿੱਤਾ। ਮੈਂ ਇੱਕ ਵਾਰੀ ਫੇਰ ਸਾਰੇ ਸ਼ਹੀਦਾਂ ਨੂੰ ਪ੍ਰਣਾਮ ਕਰਦਾ ਹੋਇਆ ਡਾਕਟਰ ਗਿੱਲ ਸਾਹਿਬ ਦਾ, ਡਾਕਟਰ ਜਸਵੀਰ ਕੌਰ ਗਿੱਲ ਜੀ, ਹਰਭਜਨ ਸਿੰਘ ਕਰਾੜੀ ਸਾਹਿਬ ਦਾ ਤੇ ਉਹਨਾਂ ਦੇ ਸਾਰੇ ਸਾਥੀਆਂ ਦਾ, ਪ੍ਰਬੰਧਕਾਂ ਦਾ ਤੇ ਟੂਰਨਾਮੈਂਟ ਦੇ ਵਿੱਚ ਜਿਹੜੇ ਪਲੇਅਰ ਸਾਹਿਬਾਨ ਆਏ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ।
ਹੈਲੋ ਹੈਲੋ, ਬਹੁਤ ਬਹੁਤ ਧੰਨਵਾਦ ਸਰਦਾਰ ਗੁਰਚਰਨ ਸਿੰਘ ਜੀ ਚੰਨੀ, ਪ੍ਰਧਾਨ ਅਕਾਲੀ ਦਲ ਸ਼ਹਿਰੀ ਜਲੰਧਰ।
ਪੰਜ ਸੌ ਰੁਪਈਆ।
ਤੇ ਇਸ ਸਮੇਂ ਸਾਨੂੰ ਖੁਸ਼ੀ ਹੈ ਕਿ ਜਿਸ ਤਰ੍ਹਾਂ ਗਦਰੀ ਬਾਬਿਆਂ ਨੇ ਪਾਰਟੀਆਂ ਤੋਂ, ਧਰਮਾਂ ਤੋਂ, ਜਾਤਾਂ ਤੋਂ ਉੱਚੇ ਉੱਠ ਕੇ ਦੇਸ਼ ਭਗਤਾਂ ਨੇ ਆਪਣੀਆਂ ਜਾਨਾਂ ਵਾਰੀਆਂ। ਤੇ
ਆਖਰੀ ਕਬੱਡੀ ਕਿਹਨੇ ਪਾਈ ਸੀ? ਸਰਦਾਰ ਰਣਜੀਤ ਸਿੰਘ, ਭੁਪਿੰਦਰ ਸਿੰਘ।
ਭਾਜੀ ਕੁਛ ਸਾਨੂੰ ਹੁਣ ਪੰਜ ਮਿੰਟ ਚਾਹੀਦੇ ਆ।
ਦਸ ਮਿੰਟ ਭੈਣ ਜੀ ਤੁਹਾਡੇ ਕੋਲ।
ਠੀਕ ਹੈ ਜੀ, thank you. ਤੇ ਇਸ ਸਮੇਂ ਸਾਡੇ ਕੋਲ ਪਹੁੰਚੇ ਚੌਧਰੀ ਸੰਤੋਖ ਸਿੰਘ ਜੀ ਤੇ ਸ਼੍ਰੀ ਪਵਨ ਕੁਮਾਰ ਟੀਨੂ ਜੀ। ਚੌਧਰੀ ਸੰਤੋਖ ਸਿੰਘ ਜੀ ਐਮਪੀ ਲੋਕ ਸਭਾ, ਸ਼੍ਰੀ ਪਵਨ ਕੁਮਾਰ ਟੀਨੂ ਜੀ ਚੀਫ ਪਾਰਲੀਮੈਂਟਰੀ ਸੈਕਟਰੀ ਪੰਜਾਬ, ਕਿ ਇਹ ਵੀ ਆਪਣੇ ਆਪ ਪਾਰਟੀਆਂ, ਆਪਣੇ ਇਲਾਕਿਆਂ ਤੋਂ ਉੱਪਰ ਉੱਠ ਕੇ ਗਦਰੀ ਬਾਬਿਆਂ ਨੂੰ, ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਆਏ ਹਨ ਤੇ ਇਹਨਾਂ ਦੀ ਫਰਾਖ ਦਿਲੀ ਹੈ। ਸਾਨੂੰ ਖੁਸ਼ੀ ਹੈ, ਸਾਨੂੰ ਇਹਨਾਂ ਤੇ ਮਾਣ ਹੈ ਕਿ ਇਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਆਏ ਹਨ। ਮੈਂ ਹੁਣ ਸ਼੍ਰੀ ਪਵਨ ਕੁਮਾਰ ਟੀਨੂ ਜੀ, ਚੀਫ ਪਾਰਲੀਮੈਂਟਰੀ ਸੈਕਟਰੀ ਪੰਜਾਬ, ਉਹਨਾਂ ਅੱਗੇ ਬੇਨਤੀ ਕਰਾਂਗੀ ਕਿ ਉਹ ਸ਼ਰਧਾ ਦੇ ਫੁੱਲ ਭੇਂਟ ਕਰਨਗੇ। ਸ਼੍ਰੀ ਪਵਨ ਕੁਮਾਰ ਟੀਨੂ ਜੀ।
ਰਤਨ ਚੰਦ ਜੀ ਚੌਧਰੀ ਜਲੰਧਰ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਹਨ ਔਰ ਜਸਕਰਨ ਦੇ ਸੱਦੇ ਤੇ ਸੁਸ਼ੀਲ ਕੁਮਾਰ ਜੀ ਤੇ ਪੱਪੂ ਚੱਡਾ ਜੀ।
ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਅੱਜ ਦਾ ਇਹ ਮਹਾਨ ਕਬੱਡੀ ਟੂਰਨਾਮੈਂਟ, ਜਿਹੜਾ ਵਿਸ਼ੇਸ਼ ਕਰਕੇ ਸ਼ਹੀਦ ਬੰਤਾ ਸਿੰਘ ਜੀ Sanghwal ਤੇ ਸ਼ਹੀਦ ਰੂੜ ਸਿੰਘ ਜੀ ਤੇ ਉਹਨਾਂ ਦੇ ਸਾਥੀ, ਜਿਹੜੇ ਇਸ ਪਿੰਡ ਦੇ ਜੰਪਲ ਤੇ ਉਹਨਾਂ ਨੇ ਇਸ ਦੇਸ਼ ਦੀ ਆਜ਼ਾਦੀ ਲਈ ਬਹੁਤ ਲੰਬਾ ਚੌੜਾ ਸੰਘਰਸ਼ ਕੀਤਾ। ਔਰ ਸਾਧ ਸੰਗਤ ਜੀ, ਅੱਜ ਦੋ ਹਜ਼ਾਰ ਪੰਦਰਾਂ ਚ ਸੌ ਸਾਲ ਹੋ ਗਏ ਉਹਨਾਂ ਦੇ ਜਨਮ ਦਿਨ ਨੂੰ। ਸੌ ਸਾਲਾ ਆਪਾਂ ਸ਼ਤਾਬਦੀ ਮਨਾ ਰਹੇ ਹਾਂ। ਇਤਿਹਾਸਕ ਦਿਨ ਹੈ, ਬਹੁਤ ਹੀ ਹਿਸਟੋਰਿਕ ਦਿਨ ਹੈ। ਤੇ ਮੈਂ ਧੰਨਵਾਦ ਕਰਦਾ ਡਾਕਟਰ ਗਿੱਲ ਸਾਹਿਬ ਦਾ ਤੇ ਡਾਕਟਰ ਹਰਪ੍ਰੀਤ ਕੌਰ ਗਿੱਲ ਜੀ ਦਾ ਔਰ ਪਿੰਡ ਦੇ ਸਰਪੰਚ ਸਾਬੀ ਸਾਹਿਬ ਦਾ, ਪੰਚਾਇਤ ਦਾ ਤੇ ਹੋਰ ਸਾਰੇ ਸਹਿਯੋਗੀਆਂ ਦਾ, ਜਿਨ੍ਹਾਂ ਨੇ ਟੂਰਨਾਮੈਂਟ ਨੂੰ ਕਰਾਉਣ ਲਈ ਪੂਰਾ ਯੋਗਦਾਨ ਪਾਇਆ। ਔਰ ਕਬੱਡੀ ਦੇ ਇੰਟਰਨੈਸ਼ਨਲ ਲੈਵਲ ਦੇ ਸਟਾਰ ਜਿਹੜੇ ਭਾਰਤ ਵੱਲੋਂ ਵੀ ਖੇਡੇ ਆ ਵਰਲਡ ਕੱਪ ਕਬੱਡੀ 'ਚ, ਉਹ ਵੀ ਸਾਰੇ ਅੱਜ ਆਏ ਆ। ਇਸੇ ਕਰਕੇ ਮੈਂ ਦੇਖ ਰਿਹਾ ਵੀ ਲੋਕੀ ਕਬੱਡੀ ਦੇ ਜਿਹੜੇ ਦਰਸ਼ਕ ਆ, ਉਹ ਅੱਜ ਤੱਕ ਹਾਲੇ ਤੱਕ ਗਰਾਊਂਡ ਵਿੱਚ ਉਹਨਾਂ ਦੇ ਦਰਸ਼ਨ ਕਰਨ ਲਈ, ਉਹਨਾਂ ਦੇ ਜਲਵੇ ਦੇਖਣ ਲਈ ਖੜੇ ਆ। ਕਬੱਡੀ ਮਾਂ ਖੇਡ ਆ ਪੰਜਾਬੀਆਂ ਦੀ, ਦੇਸੀ ਖੇਡ ਇਹਨੂੰ ਕਿਹਾ ਜਾਂਦਾ ਸੀ, ਜਿਹੜੀ ਪਿੰਡਾਂ 'ਚ ਖੇਡੀ ਜਾਂਦੀ ਸੀ। ਲੇਕਿਨ ਅੱਜ ਇਸ ਕਬੱਡੀ ਨੂੰ ਵਰਲਡ ਦੇ ਨਕਸ਼ੇ ਤੇ ਪਹੁੰਚਾਤਾ। ਮੈਂ ਇਹਦੇ ਵਾਸਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਕਬੱਡੀ ਦੇ ਵਰਲਡ ਕੱਪ ਕਰਾਏ, ਗੋਰਿਆਂ ਨੂੰ ਵੀ ਤੇ ਕਾਲਿਆਂ ਨੂੰ ਵੀ ਕਬੱਡੀ ਖੇਲਣ ਲਾਤਾ। ਤੇ ਕਬੱਡੀ ਜਿਹੜੀ ਹੈ ਇੱਕ ਸੰਪੂਰਨ ਗੇਮ ਹੈ।
ਕਬੱਡੀ ਪੰਜਾਬੀਆਂ ਦੀ ਹਰਦਿਲ ਅਜ਼ੀਜ਼ ਖੇਡ ਹੈ। ਅੱਜ ਇਸ ਇਕੱਠ ਤੋਂ ਦੇਖਿਆ ਜਾ ਸਕਦਾ ਕਿ ਪੰਜਾਬ ਦੇ ਲੋਕ ਦੂਜੀਆਂ ਗੇਮਾਂ ਦੇ ਨਾਲ ਨਾਲ ਕਬੱਡੀ ਨੂੰ ਵੀ ਕਿੰਨਾ ਪਸੰਦ ਕਰਦੇ ਆ। ਮੈਂ ਸਾਰੀਆਂ ਟੀਮਾਂ ਦਾ, ਖਿਡਾਰੀਆਂ ਦਾ ਸਵਾਗਤ ਕਰਦਾ ਇੱਥੇ। ਔਰ ਅੱਜ ਤੁਸੀਂ ਦੇਖ ਲਓ ਵੀ ਕਿੰਨੇ ਵੀ ਆਈ ਪੀ, ਸਾਡੇ ਮਾਣਯੋਗ ਮੰਤਰੀ ਸਰਦਾਰ ਅਜੀਤ ਸਿੰਘ ਕੋਹਾੜ ਜੀ, ਸਰਦਾਰ ਸਰਵਣ ਸਿੰਘ ਫਿਲੌਰ ਜੀ, ਗੁਰਚਰਨ ਸਿੰਘ ਚੰਨੀ ਜੀ, ਚੌਧਰੀ ਸੰਤੋਖ ਸਿੰਘ ਜੀ, ਉਹ ਵੀ ਸਾਰੇ ਆ, ਪੁਲਿਸ ਆਫੀਸਰ ਸਹਿਬਾਨ ਸਾਰੇ ਆਏ ਆ। ਉਹ ਪਿਆਰ ਆ ਇਸ ਪਰਿਵਾਰ ਦਾ ਵੀ, ਤੇ ਉਹ ਸਾਰੇ ਸ਼ਰਧਾ ਦੇ ਫੁੱਲ ਭੇਂਟ ਕਰਨ ਆਏ ਆ ਆਪਣੇ ਮਹਾਨ ਸ਼ਹੀਦਾਂ ਨੂੰ। ਮੈਨੂੰ ਇਸ ਗੱਲ ਦਾ ਵੀ ਮਾਣ ਪ੍ਰਾਪਤ ਆ ਕਿ ਪੰਜਾਬ ਦੀ ਵਿਧਾਨ ਸਭਾ 'ਚ Sanghwal ਦੇ ਸ਼ਹੀਦਾਂ ਦੀ ਅਮਰ ਕਹਾਣੀ ਦੱਸਣ ਦਾ ਮੌਕਾ ਮੈਨੂੰ ਪੰਜਾਬ ਦੀ ਵਿਧਾਨ ਸਭਾ 'ਚ ਮਿਲਿਆ, ਤੇ ਮੈਂ ਇਹਨਾਂ ਸ਼ਹੀਦਾਂ ਦੀ ਮਹਾਨ ਸਟੋਰੀ, ਅਮਰ ਕਹਾਣੀ ਨੂੰ ਪੰਜਾਬ ਦੇ ਵਿਧਾਨ ਸਭਾ ਦੇ ਫਲੋਰ ਤੇ ਰੱਖਿਆ ਔਰ Sanghwal ਪਿੰਡ ਦਾ ਨਾਮ ਵਿਸ਼ੇਸ਼ ਕਰਕੇ ਉੱਥੇ ਲਿਆ ਤੇ ਉੱਥੇ ਵੀ Sanghwal ਦੇ ਜਨ ਜਨ ਦਾ ਧੰਨਵਾਦ ਕੀਤਾ ਸੀ, ਤੇ ਅੱਜ ਵੀ Sanghwal ਦੇ ਕੱਲੇ ਕੱਲੇ ਨਿਵਾਸੀ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਦੇ ਮਹਾਨ ਯੋਧਿਆਂ ਨੇ ਇਸ ਦੇਸ਼ ਦੀ ਏਕਤਾ, ਅਖੰਡਤਾ, ਇਸ ਦੇਸ਼ ਦੀ ਆਜ਼ਾਦੀ ਲਈ ਆਪਣੀ ਜਾਨ ਕੁਰਬਾਨ ਕਰ ਦਿੱਤੀ। ਅੱਜ ਸੌ ਸਾਲ ਬਾਅਦ ਸੋਚਣਾ ਦੁਬਾਰਾ ਆਪਾਂ ਨੂੰ ਪੈ ਰਿਹਾ। ਕੋਛੜ ਸਾਹਿਬ, ਤੁਹਾਡੇ ਤੋਂ ਬਿਨਾਂ ਕੋਈ ਟੂਰਨਾਮੈਂਟ ਸਫਲ ਨਹੀਂ ਹੁੰਦਾ। ਤੁਸੀਂ ਰੌਣਕ ਹੋ ਕਬੱਡੀ ਦੇ ਟੂਰਨਾਮੈਂਟਾਂ ਦੀ। ਅੱਜ ਸੌ ਸਾਲ ਬਾਅਦ ਵੀ ਅੱਜ ਦੁਬਾਰਾ ਨੌਜਵਾਨਾਂ ਨੂੰ ਸੋਚਣ ਦੀ ਲੋੜ ਆ। ਪੰਜਾਬ ਤਰੱਕੀ ਦੇ ਰਸਤੇ ਤੇ ਹੈ। ਅੱਜ ਛੋਟੀ ਛੋਟੀਆਂ ਗਰਾਊਂਡਾਂ ਵੀ ਸਟੇਡੀਅਮ ਦਾ ਰੂਪ ਰੂਪ ਲੈ ਗਈਆਂ, ਪਰ ਕੁਝ ਤਾਕਤਾਂ ਅੱਜ ਵੀ ਜਿਹੜੀਆਂ ਪੰਜਾਬ ਨੂੰ ਵੰਡਣਾ ਚਾਹੁੰਦੀਆਂ। ਕੁਝ ਐਸੇ ਅਨਸਰ ਆ ਜਿਹੜੇ ਪੰਜਾਬ ਦੇ ਅੰਦਰ ਭਾਈਚਾਰਕ ਸਾਂਝ ਨੂੰ ਲਾਂਬੂ ਲਾਉਣਾ ਚਾਹੁੰਦੇ ਆ। ਉਹਨਾਂ ਤੋਂ ਆਪਾਂ ਨੂੰ ਸਭ ਨੂੰ ਸੁਚੇਤ ਰਹਿਣ ਦੀ ਲੋੜ ਹੈ। ਜੇ ਘਰ ਵਿੱਚ ਸ਼ਾਂਤੀ ਹੋਏਗੀ ਤੇ ਘਰ ਤਰੱਕੀ ਕਰੇਗਾ, ਜੇ ਘਰ ਵਿੱਚ ਲੜਾਈ ਕਲ੍ਹਾ ਕਲੇਸ਼ ਰਹੇਗਾ ਤਾਂ ਘਰ ਤਰੱਕੀ ਨਹੀਂ ਕਰ ਸਕਦਾ। ਇਸੇ ਤਰ੍ਹਾਂ ਹੀ ਸਾਡੇ ਸੂਬੇ 'ਚ ਸ਼ਾਂਤੀ ਦਾ ਮਾਹੌਲ ਰਵੇ, ਪੀਸ, ਸਾਂਝੀਵਾਲਤਾ, ਭਾਈਚਾਰਕ ਸਾਂਝ ਬਣੀ ਰਹੇ, ਇਹ ਆਪਾਂ ਸਾਰੇ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਕਰਦੇ ਹਾਂ, ਤਾਂ ਹੀ ਸਾਡੇ ਖਿਡਾਰੀ ਪਿੰਡਾਂ 'ਚ ਖੇਡ ਕੇ ਅਮਰੀਕਾ ਤੇ ਕੈਨੇਡਾ ਦੇ ਇੰਗਲੈਂਡ ਦੀ ਧਰਤੀ ਤੇ ਜਾ ਕੇ ਖੇਡ ਸਕਣਗੇ, ਆਪਾਂ ਮੇਲੇ ਕਰਾ ਸਕਾਂਗੇ, ਟੂਰਨਾਮੈਂਟ ਕਰਾ ਸਕਾਂਗੇ। ਸੋ ਅੱਜ ਇਹ ਵੀ ਅਰਦਾਸ ਆਪਾਂ ਉਸ ਪ੍ਰਮਾਤਮਾ ਅੱਗੇ, ਵਾਹਿਗੁਰੂ ਅੱਗੇ ਕਰਨੀ ਹੈ। ਮੈਂ ਸਾਰੀ ਸੰਗਤ ਦਾ, ਸਾਰੇ ਐਨ ਆਰ I ਜਿਹੜੇ ਫੋਰਨ ਕੰਟਰੀਆਂ ਚੋਂ ਸਾਰੇ ਸੱਜਣ ਆਏ ਆ ਇਸ ਵਿਸ਼ੇਸ਼ ਸ਼ਤਾਬਦੀ 'ਚ, ਮੈਂ ਉਹਨਾਂ ਦਾ ਵੀ ਇੱਥੇ ਸਵਾਗਤ ਕਰਦਾ। ਸਾਡੇ ਬਲਾਕ ਭੋਗਪੁਰ ਦੇ ਚੇਅਰਮੈਨ ਸਾਹਿਬ ਵੀ ਆਏ ਆ, ਭੋਗਪੁਰ ਦੇ ਨਗਰ ਕੌਂਸਲ ਦੇ ਪ੍ਰਧਾਨ ਰਾਜਕੁਮਾਰ ਰਾਜਾ ਜੀ ਵੀ ਆਏ ਆ। ਸਾਰੇ ਹੀ ਕੱਲਾ ਹਰ ਇਨਸਾਨ ਜਿਹੜਾ ਇੱਥੇ ਬੈਠਾ ਉਹ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕਰਨ ਵਾਸਤੇ ਬੈਠਾ। ਮੈਂ ਆਪਣੇ ਵੱਲੋਂ, ਕਿਉਂਕਿ ਸਾਰੇ ਹੀ ਜਿੰਨੇ ਵੀ ਲੀਡਰ ਸਾਹਿਬਾਨ ਆਏ ਆ, ਸਾਰੇ ਹੀ ਪਿੰਡ ਵਾਸਤੇ, ਕਿਉਂਕਿ ਮਹਾਨ ਪਿੰਡ ਆ, ਸਾਰੇ ਹੀ ਇਸ ਕਬੱਡੀ ਵਾਸਤੇ, ਗੇਮਾਂ ਵਾਸਤੇ ਕੁਝ ਨਾ ਕੁਝ ਆਪਣਾ ਯੋਗਦਾਨ ਪਾ ਕੇ ਗਏ। ਮੈਂ ਵੀ ਆਪਣੇ ਵੱਲੋਂ ਪਿੰਡ ਨੂੰ ਪੰਜ ਲੱਖ ਰੁਪਈਆ ਭੇਜਾਂਗਾ ਤਾਂ ਕਿ ਇਸ ਮਹਾਨ ਪਿੰਡ ਨੂੰ, ਇਸ ਮਹਾਨ ਇਹਨਾਂ ਮਹਾਨ ਯੋਧਿਆਂ ਨੂੰ, ਸ਼ਹੀਦਾਂ ਨੂੰ ਜਿਹੜੀ ਆ ਉਹ ਸ਼ਰਧਾਂਜਲੀ ਅਸੀਂ ਭੇਂਟ ਕਰ ਸਕੀਏ। ਤੇ ਸਾਰੇ ਭਰਾਵਾਂ ਦਾ ਧੰਨਵਾਦ, ਮਲਕੀਤ ਸਿੰਘ ਜੀ ਦਾ, ਸਭ ਦਾ, ਜਿੰਨੇ ਵੀ ਮੇਰੇ ਸੱਜਣ ਖਿਡਾਰੀ ਆਏ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਖਾਸ ਕਰਕੇ ਹਰਭਜਨ ਸਿੰਘ ਜੀ ਕਰਾੜੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸ਼੍ਰੀ ਪਵਨ ਕੁਮਾਰ ਟੀਨੂ ਜੀ। ਮੈਂ ਡਾਕਟਰ ਗਿੱਲ ਸਾਹਿਬ ਨੂੰ ਬੇਨਤੀ ਕਰਦਾ, ਮੈਂ ਡਾਕਟਰ ਜੀ ਐਸ ਗਿੱਲ ਸਾਹਿਬ ਨੂੰ ਬੇਨਤੀ ਕਰਦਾ ਵੀ ਟੀਮਾਂ ਲਾਈਨ ਅਪ ਨੇ, ਪਵਨ ਕੁਮਾਰ ਟੀਨੂ ਜੀ ਨੂੰ ਪਿਆਰ ਸਤਿਕਾਰ ਦੇ ਨਾਲ। ਹਾਂਜੀ।
ਹੈਲੋ ਹੈਲੋ, ਪਹਿਲਾਂ ਯਾਦਗਾਰੀ ਚਿੰਨ੍ਹ ਭੇਟ ਕੀਤੇ ਜਾਣਗੇ। ਸਾਰਿਆਂ ਨੂੰ ਮੈਂ ਪ੍ਰਬੰਧਕ ਕਮੇਟੀ ਨੂੰ ਬੇਨਤੀ ਕਰਾਂਗੀ ਕਿ ਉਹ ਸ਼੍ਰੀ ਪਵਨ ਕੁਮਾਰ ਟੀਨੂ ਜੀ, ਜਿਨ੍ਹਾਂ ਨੇ ਇਸ ਪਿੰਡ ਦਾ ਨਾਂ ਉੱਥੇ ਲੈਜਿਸਲੇਟਿਵ ਅਸੈਂਬਲੀ ਦੇ ਵਿੱਚ ਵੀ ਬੜੇ ਜ਼ੋਰਦਾਰ ਨਾਲ ਉਠਾਇਆ, ਤੇ ਸਾਨੂੰ ਖੁਸ਼ੀ ਹੈ ਕਿ ਉਹ ਪਿੰਡ Sanghwal ਨੂੰ ਉਹਨਾਂ ਨੇ ਪੰਜ ਲੱਖ ਰੁਪਇਆ ਜਿਹੜਾ ਇਸ ਪਿੰਡ ਦੇ ਉੱਪਰ ਲਾਉਣ ਦੇ ਲਈ ਅਨਾਉਂਸ ਕੀਤਾ ਹੈ। ਤੇ ਹੁਣ ਇਹਨਾਂ ਨੂੰ ਜੋ ਸਾਰੀ ਪ੍ਰਬੰਧਕ ਕਮੇਟੀ ਵੱਲੋਂ ਤੇ ਇਹਨਾਂ ਨੂੰ ਜੋ ਚਿੰਨ੍ਹ, ਯਾਦਗਾਰੀ ਚਿੰਨ੍ਹ ਭੇਟ ਕੀਤੇ ਜਾ ਰਹੇ ਹਨ, ਤੇ ਨਾਲ ਹੀ ਫਿਰ ਸਾਰੇ ਇਕੱਠੇ ਹੋ ਕੇ ਅਸ਼ੀਰਵਾਦ ਦੇਣ ਜਾਣਗੇ। ਤੇ ਬਹੁਤ ਬਹੁਤ ਧੰਨਵਾਦ ਹੈ।
ਬਹੁਤ ਸਾਰੀਆਂ ਸ਼ਖਸੀਅਤਾਂ, ਪਿਆਰ ਭਰੀਆਂ ਸ਼ਖਸੀਅਤਾਂ, ਕਰਾੜੀ ਸਾਹਿਬ, ਡਾਕਟਰ ਜੀ ਐਸ ਗਿੱਲ ਸਾਹਿਬ, ਗੁਰਚਰਨ ਸਿੰਘ ਜੀ ਚੰਨੀ ਆ ਸਾਡੇ ਬਹੁਤ ਸੀਨੀਅਰ ਅਕਾਲੀ ਆਗੂ ਹਨ ਜਲੰਧਰ ਦੇ, ਪਵਨ ਕੁਮਾਰ ਜੀ ਟੀਨੂ ਮੁੱਖ ਪਾਰਲੀਮਾਨੀ ਸਕੱਤਰ ਔਰ ਗੁਰਚਰਨ ਸਿੰਘ ਜੀ ਚੰਨੀ ਜੋ ਕਿ ਸਾਡੇ ਚੇਅਰਮੈਨ ਹਨ ਜ਼ਿਲ੍ਹਾ ਜਲੰਧਰ ਦੇ ਟਾਊਨ ਪਲੈਨਿੰਗ ਦੇ, ਔਰ ਮੁੱਖ ਸੰਸਦੀ ਸਕੱਤਰ ਟੀਨੂ ਸਾਹਿਬ ਦਾ ਬਹੁਤ ਸਾਰਾ ਧੰਨਵਾਦ। ਮਾਣ ਹੈ ਸਾਨੂੰ। ਸ਼ੈਲੀ ਜੀ ਨੰਬਰਦਾਰ ਸਾਹਿਬ ਆਦਮਪੁਰ ਤੋਂ ਕਹਿੰਦੇ ਆ ਟੀਨੂ ਸਾਹਿਬ ਨੇ ਡੇਟਾਂ ਜਿਹੜੀਆਂ ਅਨਾਉਂਸ ਕਰਤੀ ਹੈ। ਟੀਨੂ ਸਾਹਿਬ, ਚੌਦਾਂ ਫਰਵਰੀ ਜਿਹੜੀ ਹੈ ਉਹ ਮੇਲਾ ਹੋਵੇਗਾ ਆਦਮਪੁਰ ਦਾ ਮੇਲਾ, ਚੌਦਾਂ ਫਰਵਰੀ ਦਾ ਮੇਲਾ, ਟੀਨੂ ਸਾਹਿਬ ਦਾ ਮੇਲਾ ਐਨ ਆਰ I ਵੀਰ ਰਲ ਕੇ ਕਰਾਉਂਦੇ ਹਨ। ਔਰ ਸਾਡੇ ਚੇਅਰਮੈਨ ਸਾਹਿਬ ਪਹਿਲਵਾਨ ਭਰਜਨ ਸਿੰਘ ਜੀ, ਡਾਕਟਰ ਜੀ ਐਸ ਗਿੱਲ, ਸਾਡੇ ਭੈਣ ਜੀ ਡਾਕਟਰ ਜਸਵੀਰ ਗਿੱਲ, ਬਹੁਤ ਸਾਰਾ ਪਿਆਰ ਸਤਿਕਾਰ ਦਿੰਦੇ ਹੋਏ ਸਾਰਿਆਂ ਨੂੰ। ਉਹਦੇ ਟੀਮਾਂ ਮੈਦਾਨ ਦੇ ਵਿੱਚ ਲਾਈਨ ਅਪ। ਮੈਂ ਬੇਨਤੀ ਕਰਾਂਗਾ ਟੀਨੂ ਸਾਹਿਬ ਨੂੰ, ਬੱਚਿਆਂ ਨੂੰ ਜਾਂਦਿਆਂ ਜਾਂਦਿਆਂ ਪਿਆਰ ਜ਼ਰੂਰ ਦੇ ਕੇ ਜਾਇਓ। ਕਰਾੜੀ ਸਾਹਿਬ, ਸਰਦਾਰ ਭਜਨ ਸਿੰਘ ਜੀ ਚੇਅਰਮੈਨ ਸਾਹਿਬ, ਪਲੀਜ਼ ਆ ਸਰਦਾਰ ਸਰਵਣ ਸਿੰਘ ਜੀ ਸ਼ਹੀਦ ਊਧਮ ਸਿੰਘ ਟਰਸਟ ਯੂਕੇ ਦੇ ਸੈਕਟਰੀ ਜਨਰਲ ਸਾਹਿਬ ਨੂੰ ਬੇਨਤੀ ਹੈ ਕਿ ਆਓ, ਸਾਡੇ ਮੁੱਖ ਮਹਿਮਾਨਾਂ ਦੇ ਨਾਲ ਖਿਡਾਰੀਆਂ ਨੂੰ ਆਸ਼ੀਰਵਾਦ ਦੇ ਕੇ ਆਓ। ਤਾਂ ਸਰਵਣ ਸਿੰਘ ਜੀ ਆਓ ਪਲੀਜ਼।
ਹਾਂਜੀ, ਬਹੁਤ ਬਹੁਤ ਧੰਨਵਾਦ ਹੈ ਸ਼੍ਰੀ ਪਵਨ ਕੁਮਾਰ ਟੀਨੂ ਜੀ, ਮੈਦਾਨ ਦੇ ਅੰਦਰ ਪੁੱਜੇ ਆ।
ਭੈਣ ਜੀ ਨਾਲ ਹੋਵੋ। ਬੇ ਮੈਂ ਭੈਣ ਜੀ ਨੂੰ ਬੇਨਤੀ ਕਰਨੀ ਹੈ ਕਿਉਂਕਿ ਸਰਦਾਰ ਬੰਤਾ ਸਿੰਘ Sanghwal ਦੀ ਪੋਤੀ ਹੋਣ ਦਾ ਮਾਣ ਸਾਡੇ ਮੈਡਮ ਡਾਕਟਰ ਜਸਬੀਰ ਕੌਰ ਗਿੱਲ, ਸਰਦਾਰਨੀ ਜਸਬੀਰ ਕੌਰ ਗਿੱਲ ਨੂੰ ਜਾਂਦਾ ਹੈ। ਸੋ ਬੇਨਤੀ ਕਰਾਂਗਾ ਕਿ ਉਹ ਪੋਤੀ ਹੋਣ ਦੇ ਨਾਤੇ ਫਾਈਨਲ ਮੈਚ ਦੀਆਂ ਟੀਮਾਂ ਨੂੰ ਆਪਣਾ ਆਸ਼ੀਰਵਾਦ ਦੇਣ। ਡਾਕਟਰ ਜੀ ਐਸ ਗਿੱਲ ਸਾਹਿਬ ਤੇ ਨਾਲ ਸਾਡੇ ਪਰਮਜੀਤ ਕੁਮਾਰ ਜੀ, ਜੋ ਕਿ ਦੂਰਦਰਸ਼ਨ ਤੇ ਬਹੁਤ ਚਿਰ ਪ੍ਰੋਡਿਊਸਰ ਰਹੇ, ਇਹਨਾਂ ਦੀ ਕਮਾਂਡ ਹੇਠ ਬਹੁਤ ਸਾਰੀ ਕਮੈਂਟਰੀ ਵੀ ਕੀਤੀ ਹੈ। ਅੱਜ ਕੱਲ੍ਹ ਕਿਸ਼ਨਗੜ੍ਹ ਦੇ ਸਰਪੰਚ ਹਨ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਹਨ ਤੇ ਕਹਿੰਦੇ ਕੋਛੜ ਸਾਹਿਬ ਤੁਹਾਡੀ ਬੈਸਟ ਕਮੈਂਟਰੀ ਦਾ ਮੈਂ ਆਪਣੇ ਵੱਲੋਂ ਪਿਆਰ ਸਤਿਕਾਰ ਕਰਦਾ। ਸੋ ਮੈਂ ਸਤਿਕਾਰਯੋਗ ਸਰਪੰਚ ਸਾਹਿਬ ਪਰਮਜੀਤ ਸਿੰਘ ਜੀ, ਪਰਮਜੀਤ ਕੁਮਾਰ ਸਰਪੰਚ ਕਿਸ਼ਨਗੜ੍ਹ ਜੀ ਦਾ ਧੰਨਵਾਦ। ਉਧਰ ਟੀਨੂ ਸਾਹਿਬ, ਸਰਦਾਰ ਗੁਰਚਰਨ ਸਿੰਘ ਜੀ ਚੰਨੀ ਸਾਹਿਬ ਔਰ ਸਾਡੇ ਡਾਕਟਰ ਗਿੱਲ ਸਾਹਿਬ, ਸਰਦਾਰ ਭਜਨ ਸਿੰਘ ਜੀ ਕਰਾੜੀ ਚੇਅਰਮੈਨ ਸਾਹਿਬ, ਸਾਡੇ ਭੈਣ ਜੀ ਡਾਕਟਰ ਜਸਵੀਰ ਕੌਰ ਜੀ ਗਿੱਲ, ਮਾਣ ਹੈ ਸਾਨੂੰ ਗੁਰਤੇਜ ਗਿੱਲ, ਗੁਰਚੇਤਨ ਗਿੱਲ, ਲਖਤੇ ਜਿਗਰ ਡਾਕਟਰ ਜੀ ਐਸ ਗਿੱਲ, ਇਹ ਖਿਡਾਰੀਆਂ ਨੂੰ ਪਿਆਰ ਆਸ਼ੀਰਵਾਦ ਦਿੰਦੇ ਹੋਏ ਮੈਂ ਬਹੁਤ ਧੰਨਵਾਦੀ ਹਾਂ ਕਿ ਫਾਈਨਲ ਮੈਚ ਦੀਆਂ ਟੀਮਾਂ ਨੂੰ ਪਹਿਲਵਾਨ ਹਰਭਜਨ ਸਿੰਘ Sanghwal ਜੋ ਕਿ ਸਾਡੇ ਚੇਅਰਮੈਨ ਹਨ ਟੂਰਨਾਮੈਂਟ ਕਮੇਟੀ ਦੇ, ਮਾਣ ਹੈ ਸਾਨੂੰ ਗਰਾਊਂਡ ਟੂਰਨਾਮੈਂਟ ਦੇ, ਔਰ ਪ੍ਰਗਟ ਸਿੰਘ, ਡਾਕਟਰ ਪ੍ਰਗਟ ਸਿੰਘ ਜੀ ਜਿਨ੍ਹਾਂ ਦਾ ਉੱਪਰ ਬਹੁਤ ਵੱਡੀ ਜ਼ਿੰਮੇਵਾਰੀ ਹੈ ਇਸ ਸਮੁੱਚੇ ਗਰਾਊਂਡ ਦੇ ਵਿੱਚ। ਅਵਲ ਤੇ ਕਿਸੇ ਖਿਡਾਰੀ ਨੂੰ ਸੱਟ ਨਾ ਵੱਜੇ, ਲੇਕਿਨ ਜੇ ਸੱਟ ਵੱਜੇ ਤੇ ਪੂਰਾ ਟਰੰਕ ਭਰ ਕੇ ਲੈ ਕੇ ਆਏ ਨੇ ਵੀ ਖਿਡਾਰੀਆਂ ਦੀ ਸੇਵਾ ਕਰਨੀ ਹੈ। ਕੋਈ ਵੀ ਮੇਰਾ ਵੀਰ ਨਾ ਦਰਦ ਕਰੇ ਮਹਿਸੂਸ, ਡਾਕਟਰ ਜੀ ਹੱਥ ਲਾਉਂਦੇ ਨੇ ਤੇ ਨਾਲ ਦੀ ਨਾਲ ਪ੍ਰਗਟ ਸਿੰਘ ਜੀ ਤੁਹਾਡਾ ਬਹੁਤ ਸਾਰਾ ਧੰਨਵਾਦ, ਤੁਸੀਂ ਬਹੁਤ ਸਾਰੀ ਸਾਲਾਂ ਤੋਂ ਸੇਵਾ ਨਿਭਾ ਰਹੇ ਹੋ। ਔਰ ਬਿੱਲੂ ਨੰਬਰਦਾਰ ਜੀ ਇਹਨਾਂ ਦਾ ਜੋਟਿਆ ਹੈ, ਇਹ ਸਾਰਿਆਂ ਦਾ ਧੰਨਵਾਦ। ਸ਼ੈਲੀ ਜੀ ਆਏ ਨੇ ਆਦਮਪੁਰ ਤੋਂ ਨੰਬਰਦਾਰ ਸਾਹਿਬ, ਮਾਣ ਹੈ ਸਾਨੂੰ, ਐਮਸੀ ਹਨ ਔਰ ਟੀਨੂ ਸਾਹਿਬ ਦੀ ਸੱਜੀ ਬਾਂਹ ਬਣ ਕੇ ਵਿਚਰਦੇ ਹਨ ਮੈਦਾਨਾਂ ਦੇ ਵਿੱਚ। ਦਾ ਸਰਵਣ ਸਿੰਘ ਜੀ ਜੋ ਕਿ ਸ਼ਹੀਦ ਊਧਮ ਸਿੰਘ ਟਰਸਟ ਯੂਕੇ ਦੇ ਸੈਕਟਰੀ ਜਨਰਲ ਹਨ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ। ਬਾਕੀ ਗਰਾਊਂਡ ਦੇ ਵਿੱਚ ਸਾਰੀਆਂ ਸ਼ਖਸੀਅਤਾਂ ਦਰਜਾ ਬਦਰਜਾ ਮੈਂ ਦਤਾਰ ਸਿੰਘ ਜੀ ਨਾਲ ਜੋਰਾਵਰ ਸਿੰਘ, ਨਾਲ ਸਾਡੇ ਸਰਪੰਚ ਸਾਹਿਬ ਜਿਨ੍ਹਾਂ ਨੇ ਪਹਿਲਾ ਇਨਾਮ ਸੋਨੀ ਜੀ ਔਰ ਨਾਲ ਸਰਪੰਚ ਸਾਹਿਬ ਨੇ ਪਹਿਲਾ ਇਨਾਮ ਇੱਕ ਲੱਖ ਇਕਵੰਜਾ ਹਜ਼ਾਰ ਰੁਪਈਆ। ਮੇਜਰ ਸਿੰਘ ਜੋਰਾਵਰ ਸਿੰਘ ਜੀ ਉਹ ਕਹਿੰਦੇ ਨਾਨੇ ਦੇ ਨਾਂ ਦੇ ਉੱਪਰ ਅਸੀਂ ਇੱਕ ਲੱਖ ਗਿਆਰਾਂ ਹਜ਼ਾਰ ਰੁਪਏ ਦਾ ਦੂਸਰਾ ਇਨਾਮ ਜਿਹੜਾ ਹੈ ਸਪਾਂਸਰ ਕੀਤਾ ਹੈ। ਸੋ ਮੈਂ ਇਹਨਾਂ ਪਰਿਵਾਰਾਂ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਹੈ ਸਹੀ ਅਰਥਾਂ ਦੇ ਵਿੱਚ ਔਰ ਵੱਡਾ ਪਿਆਰ, ਵੱਡਾ ਮਾਣ, ਵੱਡਾ ਸਤਿਕਾਰ ਮਿਲਿਆ ਹੈ। ਔਰ Sanghwal ਦੀ ਧਰਤੀ ਤੇ ਸ਼ਹੀਦਾਂ ਨੂੰ ਪ੍ਰਣਾਮ। ਸਾਡੇ ਡਾਕਟਰ ਸਾਹਿਬ
ਹਾਂਜੀ ਕੋਚਰ ਸਾਹਿਬ, ਠੀਕ ਹੈ।
ਇੱਕ ਸੈਕਿੰਡ ਸਿਰਫ।
ਹਾਂਜੀ।
ਹਰਕ੍ਰਿਸ਼ਨ ਲਾਲ ਜੀ ਪੱਪੂ ਹਰ ਹਰੀਪੁਰ ਤੋਂ ਵੱਡਾ ਮਾਨ ਸਨਮਾਨ ਪੇ ਹਰੀਪੁਰ ਤੋਂ ਵੱਡਾ ਮਾਨ ਭੇਜਦੇ ਹਨ, ਬਹੁਤ ਸਾਰਾ ਧੰਨਵਾਦ। ਔਰ ਮੈਚ ਦੀਆਂ ਟੀਮਾਂ ਢੋਲ ਢਮੱਕਿਆਂ ਦੇ ਨਾਲ ਟੀਨੂ ਸਾਹਿਬ ਦਾ ਸਵਾਗਤ ਹੈ, ਚੌਧਰੀ ਸਾਹਿਬ ਦਾ ਸਵਾਗਤ ਹੈ, ਡਾਕਟਰ ਗਿੱਲ ਸਾਹਿਬ, ਚੰਨੀ ਸਾਹਿਬ ਦਾ ਸਵਾਗਤ ਹੈ, ਬਹੁਤ ਸਾਰਾ ਧੰਨਵਾਦ। ਪਵਨ ਕੁਮਾਰ ਜੀ ਟੀਨੂ, ਮੁੱਖ ਪਾਰਲੀਮਾਨੀ ਸਕੱਤਰ ਸਾਹਿਬ ਦਾ, ਬਹੁਤ ਰੁਝੇਵਾਂ ਤੋਂ ਸਮਾਂ ਕੱਢ ਕੇ ਆਏ, ਵੱਡਾ ਪਿਆਰ ਦਿੱਤਾ ਹੈ, ਸ਼ਹੀਦਾਂ ਨੂੰ ਆਪਣੇ ਸ਼ਰਧਾ ਦੇ ਫੁੱਲ ਅਰਪਿਤ ਕੀਤੇ ਹਨ, ਬਹੁਤ ਸਾਰਾ ਧੰਨਵਾਦ, ਬਹੁਤ ਮਿਹਰਬਾਨੀ। ਆਓ ਤੁਹਾਨੂੰ ਲੈ ਚੱਲਾਂ ਖੇਡ ਮੈਦਾਨ Sanghwal ਦੇ, ਜਿੱਥੇ ਫਾਈਨਲ ਮੈਚ ਹੋਣ ਜਾ ਰਿਹਾ ਹੈ। ਉਹ ਬੋਲਾਂ ਦੇ ਉੱਪਰ, ਮਾਈਕ ਦੇ ਉੱਪਰ ਕਬੱਡੀਆਂ ਪਾਉਣ ਲਈ ਆਲਮਗੀਰ ਦਾ ਅੱਜ ਮੋਟਰਸਾਈਕਲ ਦੇ ਨਾਲ ਸਨਮਾਨ ਹੋਣਾ ਹੈ। ਡਾਇਰੈਕਟਰ ਸਾਹਿਬ ਨੇ ਮੋਟਰਸਾਈਕਲ ਦੇ ਨਾਲ ਸਨਮਾਨ ਕਰਨਾ ਹੈ। ਆਲਮ, ਵਧਾਈਆਂ ਤੈਨੂੰ ਅੱਜ। ਅੱਜ ਡਾਇਰੈਕਟਰ ਸਾਹਿਬ ਨੇ ਤੇਰਾ ਮਾਣ ਕਰਨਾ ਵੀ ਆ ਸਾਹਮਣੇ ਮੋਟਰਸਾਈਕਲ ਖੜਾ ਹੈ, ਆ ਬਿਲਕੁਲ ਸਟੇਜ ਦੇ ਸਾਹਮਣੇ ਇਹ ਮੋਟਰਸਾਈਕਲ ਦੇ ਉੱਪਰ ਅੱਜ ਜਾਣਾ ਆਲਮ ਨੇ, ਆਪਣੇ ਪਿੰਡ ਜਾਣਾ ਹੈ ਦਿਆਲਪੁਰ। ਅੱਜ ਮਾਂ ਨੇ ਕਹਿਣਾ ਕਿੱਥੋਂ ਆਇਆ, ਕਮੈਂਟਰੀ ਕਰਦਾ, ਕਹਿੰਦਾ ਮੋਟਰਸਾਈਕਲ ਲੈ ਕੇ ਆਇਆ ਮਾਂ, ਬਾਹਰ ਖਲੋਤਾ ਹੀ। ਆਹ ਬੱਲੇ ਉਹ ਕਬੱਡੀਏ, ਸਾਈਕਲਾਂ ਦੀ ਖੇਡ, ਇੱਕ ਇੱਕ ਸਾਈਕਲ ਤੇ ਤਿੰਨ ਤਿੰਨ ਖਿਡਾਰੀ ਜਾਂਦੇ ਸੀ ਤੇ ਹੁਣ ਗੱਡੀਆਂ ਮਿਲਦੀਆਂ ਇਨਾਮ ਦੇ ਵਿੱਚ। ਇਹ ਸਾਈਕਲਾਂ ਦੀ ਖੇਡ ਨੂੰ ਅੱਜ ਅਮੀਰ ਕਰ ਦਿੱਤਾ ਇਹਨਾਂ ਇਹਨਾਂ ਦੇ ਵੀਰਾਂ ਨੇ। ਕਿਉਂ ਭੈਣ ਜੀ, ਸ਼ਹੀਦਾਂ ਨੇ ਅੱਜ ਮਾਣ ਬਖਸ਼ਿਆ, ਅਸੀਂ ਧੰਨਵਾਦ ਕਰਦੇ ਹਾਂ, ਬਹੁਤ ਸਾਰਾ ਮਾਣ। Over to ground.
ਬਹੁਤ ਧੰਨਵਾਦ ਕੋਚਰ ਸਾਹਿਬ। ਹਾਂ, ਇਧਰਲੇ ਪਾਸੇ ਦੌੜ ਲਗਾ ਰਹੀ ਹੈ ਤੇ ਦੌੜ ਜਿਹੜੀ ਲਗਾ ਰਹੀ ਹੈ, ਇਸ ਤੋਂ ਬਾਅਦ ਜਿਹੜਾ ਸਨਮਾਨ ਤੁਸੀਂ ਵੱਧ ਤੋਂ ਵੱਧ ਕਰਨਾ ਮਾਝੇ ਤੋਂ ਸਾਡੇ ਦਰਮਿਆਨ। ਹਾਂਜੀ।